ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ। ਨਵੀਂ ਖੋਜ ਦੱਸਦੀ ਹੈ ਕਿ Canada ਵਿੱਚ ਅਸਥਾਈ ਵਿਦੇਸ਼ੀ ਕਾਮਿਆਂ ਨੂੰ ਜਦੋਂ ਸਥਾਈ ਨਿਵਾਸ ਮਿਲਦਾ ਹੈ ਤਾਂ ਉਹਨਾਂ ਦੀ ਆਰਥਿਕ ਸਥਿਤੀ ਦੇ ਵਿੱਚ ਵੱਡਾ ਸੁਧਾਰ ਆਉਂਦਾ ਹੈ। ਨਾ ਸਿਰਫ ਉਹ ਆਪਣੀ ਕਰੀਅਰ ਦੀ ਪੌੜੀ ਤੇਜ਼ੀ ਦੇ ਨਾਲ ਚੜ੍ਹਦੇ ਨੇ, ਸਗੋਂ ਉਹਨਾਂ ਦੀ ਤਨਖਾਹ ਦੇ ਵਿੱਚ ਵੀ ਵਾਧਾ ਦਰਜ ਕੀਤਾ ਜਾਂਦਾ ਹੈ। ਇਹ ਅਧਿਐਨ ਦਸੰਬਰ ਮਹੀਨੇ America ਦੀ National Bureau of Economic Research ਦੇ ਵੱਲੋਂ ਪ੍ਰਕਾਸ਼ਿਤ ਕੀਤਾ ਗਿਆ, ਜਿਸ ਦੇ ਵਿੱਚ Canada ਦੇ ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਅਧੀਨ ਜਾਰੀ ਕੀਤੇ ਜਾਣ ਵਾਲੇ ਬੰਦ ਵਰਕ ਪਰਮਿਟਾਂ ਦੇ ਪ੍ਰਭਾਵ ਦਾ ਵਿਸ਼ਲੇਸ਼ਣ ਕੀਤਾ ਗਿਆ। ਬੰਦ ਵਰਕ ਪਰਮਿਟ ਉਹ ਹੁੰਦੇ ਨੇ ਜੋ ਕਾਮਿਆਂ ਨੂੰ ਇੱਕ ਹੀ ਮਾਲਕ ਦੇ ਨਾਲ ਜੋੜ ਕੇ ਰੱਖਦੇ ਨੇ। ਇਸ ਪ੍ਰਣਾਲੀ ਤੇ ਕਿਰਤ ਵਕੀਲਾਂ, ਪ੍ਰਵਾਸੀ ਅਧਿਕਾਰ ਗਰੁੱਪਾਂ ਅਤੇ ਸੰਘੀ ਕੰਜ਼ਰਵੇਟਿਵ ਪਾਰਟੀ ਸਮੇਤ ਕਈ ਪੱਖਾਂ ਦੇ ਵੱਲੋਂ ਆਲੋਚਨਾ ਵੀ ਕੀਤੀ ਜਾ ਰਹੀ ਹੈ। ਆਲੋਚਕਾਂ ਦਾ ਕਹਿਣਾ ਹੈ ਕਿ ਇਹ ਪ੍ਰਣਾਲੀ ਕਾਮਿਆਂ ਦੇ ਨਾਲ ਦੁਰਵਿਵਹਾਰ ਨੂੰ ਵਧਾਵਾ ਦਿੰਦੀ ਹੈ ਅਤੇ ਉਜਰਤਾਂ ਨੂੰ ਦਬਾਉਂਦੀ ਹੈ। ਟੋਰਾਂਟੋ ਅਤੇ ਸ਼ਿਕਾਗੋ ਦੀਆਂ ਯੂਨੀਵਰਸਿਟੀਆਂ ਦੇ ਅਰਥਸ਼ਾਸਤਰੀਆਂ ਦੇ ਵੱਲੋਂ ਕੀਤੀ ਗਈ ਇਸ ਖੋਜ ਦੇ ਵਿੱਚ ਪਤਾ ਲੱਗਿਆ ਕਿ ਜਿਹੜੇ ਅਸਥਾਈ ਵਿਦੇਸ਼ੀ ਕਾਮੇ ਸਥਾਈ ਨਿਵਾਸ ਪ੍ਰਾਪਤ ਕਰ ਲੈਂਦੇ ਨੇ, ਉਹਨਾਂ ਨੂੰ ਸਿੱਧਾ ਲਾਭ ਮਿਲਦਾ ਹੈ। ਦੋ ਹਜ਼ਾਰ ਚਾਰ ਤੋਂ ਦੋ ਹਜ਼ਾਰ ਚੌਦਾਂ ਦੇ ਦਰਮਿਆਨ Canada ਵਿੱਚ ਸਥਾਈ ਨਿਵਾਸ ਹਾਸਲ ਕਰਨ ਵਾਲੇ ਕਾਮਿਆਂ ਦੀ ਕਮਾਈ ਦੇ ਵਿੱਚ ਤਿੰਨ ਸਾਲਾਂ ਦੇ ਅੰਦਰ ਲਗਭਗ ਪੰਜ ਪੁਆਇੰਟ ਸੱਤ ਫੀਸਦੀ ਦਾ ਵਾਧਾ ਦਰਜ ਕੀਤਾ ਗਿਆ ਹੈ। ਖੋਜਕਾਰਾਂ ਮੁਤਾਬਕ ਸਥਾਈ ਨਿਵਾਸ ਮਿਲਣ ਦੇ ਨਾਲ ਕਾਮਿਆਂ ਨੂੰ ਨੌਕਰੀ ਬਦਲਣ ਦੀ ਆਜ਼ਾਦੀ ਮਿਲਦੀ ਹੈ, ਜਿਸ ਦੇ ਨਾਲ ਉਹਨਾਂ ਦੀ ਰੁਜ਼ਗਾਰ ਗਤੀਸ਼ੀਲਤਾ ਵਿੱਚ ਤੁਰੰਤ ਵਾਧਾ ਹੁੰਦਾ ਹੈ। ਅਧਿਐਨ ਦੇ ਅਨੁਸਾਰ ਤਿੰਨ ਸਾਲਾਂ ਦੇ ਵਿੱਚ ਨੌਕਰੀ ਤੋਂ ਨੌਕਰੀ ਤਬਦੀਲੀ ਦੀ ਸੰਭਾਵਨਾ ਇੱਕੀ ਫੀਸਦੀ ਤੋਂ ਵੱਧ ਵਧਾ ਹੋਇਆ ਹੈ। ਟੋਰਾਂਟੋ ਯੂਨੀਵਰਸਿਟੀ ਦੇ ਅਰਥਸ਼ਾਸਤਰ ਦੇ ਪ੍ਰੋਫੈਸਰ ਕੋਰੀ ਕ੍ਰਾਫਟ ਕਹਿੰਦੇ ਨੇ ਕਿ ਜਦੋਂ ਕਾਮਿਆਂ ਉੱਤੇ ਲਾਗੂ ਪਾਬੰਦੀਆਂ ਹਟਾਈਆਂ ਜਾਂਦੀਆਂ ਨੇ ਤਾਂ ਉਹ ਘੱਟ ਤਨਖਾਹ ਵਾਲੀਆਂ ਨੌਕਰੀਆਂ ਤੋਂ ਨਿਕਲ ਕੇ ਉੱਚ ਤਨਖਾਹ ਵਾਲੇ ਖੇਤਰਾਂ ਦੇ ਵਿੱਚ ਤੇਜ਼ੀ ਦੇ ਨਾਲ ਅੱਗੇ ਵਧਦੇ ਨੇ। ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ Canada ਦੇ ਵਿੱਚ ਮਜ਼ਦੂਰ ਘਾਟ ਵਾਲੇ ਖੇਤਰਾਂ, ਖਾਸ ਕਰਕੇ ਖੇਤੀਬਾੜੀ ਵਰਗੇ ਉਦਯੋਗ ਦੇ ਵਿੱਚ ਵਿਦੇਸ਼ੀ ਕਾਮਿਆਂ ਨੂੰ ਲਿਆਉਣ ਦੇ ਲਈ ਵਰਤਿਆ ਜਾਂਦਾ ਹੈ, ਪਰ ਘੱਟ ਤਨਖਾਹ ਵਾਲਾ ਧਾਰਾ ਹੇਠ ਆਉਣ ਵਾਲੇ ਕਾਮਿਆਂ ਦੇ ਲਈ ਸਥਾਈ ਨਿਵਾਸ ਦੇ ਰਸਤੇ ਸੀਮਤ ਅਤੇ ਮੁਕਾਬਲੇਦਾਰ ਹੁੰਦੇ ਨੇ। ਸਟੈਟਿਸਟਿਕਸ Canada ਦੇ ਅਨੁਸਾਰ ਲਗਭਗ ਹਰ ਤੀਜਾ ਅਸਥਾਈ ਵਿਦੇਸ਼ੀ ਕਾਮਾ ਆਪਣੇ ਪਹਿਲੇ ਵਰਕ ਪਰਮਿਟ ਤੋਂ ਪੰਜ ਸਾਲਾਂ ਦੇ ਅੰਦਰ ਸਥਾਈ ਨਿਵਾਸ ਪ੍ਰਾਪਤ ਕਰ ਲੈਂਦਾ ਹੈ। ਅਧਿਐਨ ਇਹ ਵੀ ਦੱਸਦਾ ਹੈ ਕਿ ਅਸਲ ਤਨਖਾਹੀ ਵਾਧਾ ਸਿਰਫ ਕੰਪਨੀਆਂ ਬਦਲਣ ਨਾਲ ਨਹੀਂ, ਸਗੋਂ ਉਦਯੋਗ ਬਦਲਣ ਨਾਲ ਵੀ ਹੁੰਦਾ ਹੈ। ਇਸ ਦਰਮਿਆਨ ਸੰਸਦੀ ਕਮੇਟੀ ਨੇ ਸਿਫਾਰਿਸ਼ ਕੀਤੀ ਹੈ ਕਿ ਓਟਵਾ ਨੂੰ ਬੰਦ ਵਰਕ ਪਰਮਿਟ ਪ੍ਰਣਾਲੀ ਨੂੰ ਖਤਮ ਕਰਕੇ ਖੇਤਰੀ ਜਾਂ ਸੈਕਟਰ ਵਿਸ਼ੇਸ਼ ਪਰਮਿਟ ਲਾਗੂ ਕਰਨੇ ਚਾਹੀਦੇ ਨੇ, ਤਾਂ ਜੋ ਕਾਮਿਆਂ ਨੂੰ ਵਧੇਰੇ ਆਜ਼ਾਦੀ ਅਤੇ ਬਿਹਤਰ ਰੁਜ਼ਗਾਰ ਮੌਕੇ ਮਿਲ ਸਕਣ। ਨਵੀਂ ਖੋਜ ਦੱਸਦੀ ਹੈ ਕਿ Canada ਵਿੱਚ ਅਸਥਾਈ ਵਿਦੇਸ਼ੀ ਕਾਮਿਆਂ ਨੂੰ ਜਦੋਂ ਸਥਾਈ ਨਿਵਾਸ ਮਿਲਦਾ ਹੈ ਤਾਂ ਉਹਨਾਂ ਦੀ ਆਰਥਿਕ ਸਥਿਤੀ ਦੇ ਵਿੱਚ ਵੱਡਾ ਸੁਧਾਰ ਆਉਂਦਾ ਹੈ। ਨਾ ਸਿਰਫ ਉਹ ਆਪਣੀ ਕਰੀਅਰ ਦੀ ਪੌੜੀ ਤੇਜ਼ੀ ਦੇ ਨਾਲ ਚੜ੍ਹਦੇ ਨੇ, ਸਗੋਂ ਉਹਨਾਂ ਦੀ ਤਨਖਾਹ ਦੇ ਵਿੱਚ ਵੀ ਵਾਧਾ ਦਰਜ ਕੀਤਾ ਜਾਂਦਾ ਹੈ। ਇਹ ਅਧਿਐਨ ਦਸੰਬਰ ਮਹੀਨੇ America ਦੀ National Bureau of Economic Research ਦੇ ਵੱਲੋਂ ਪ੍ਰਕਾਸ਼ਿਤ ਕੀਤਾ ਗਿਆ, ਜਿਸ ਦੇ ਵਿੱਚ Canada ਦੇ ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਅਧੀਨ ਜਾਰੀ ਕੀਤੇ ਜਾਣ ਵਾਲੇ ਬੰਦ ਵਰਕ ਪਰਮਿਟਾਂ ਦੇ ਪ੍ਰਭਾਵ ਦਾ ਵਿਸ਼ਲੇਸ਼ਣ ਕੀਤਾ ਗਿਆ।
ਬੰਦ ਵਰਕ ਪਰਮਿਟ ਉਹ ਹੁੰਦੇ ਨੇ ਜੋ ਕਾਮਿਆਂ ਨੂੰ ਇੱਕ ਹੀ ਮਾਲਕ ਦੇ ਨਾਲ ਜੋੜ ਕੇ ਰੱਖਦੇ ਨੇ। ਇਸ ਪ੍ਰਣਾਲੀ ਦੀ ਕਿਰਤ ਵਕੀਲਾਂ, ਪ੍ਰਵਾਸੀ ਅਧਿਕਾਰ ਗਰੁੱਪਾਂ ਅਤੇ ਸੰਘੀ ਕੰਜ਼ਰਵੇਟਿਵ ਪਾਰਟੀ ਸਮੇਤ ਕਈ ਪੱਖਾਂ ਦੇ ਵੱਲੋਂ ਆਲੋਚਨਾ ਵੀ ਕੀਤੀ ਜਾ ਰਹੀ ਹੈ। ਆਲੋਚਕਾਂ ਦਾ ਕਹਿਣਾ ਹੈ ਕਿ ਇਹ ਪ੍ਰਣਾਲੀ ਕਾਮਿਆਂ ਦੇ ਨਾਲ ਦੁਰਵਿਵਹਾਰ ਨੂੰ ਵਧਾਵਾ ਦਿੰਦੀ ਹੈ ਅਤੇ ਉਜਰਤਾਂ ਨੂੰ ਦਬਾਉਂਦੀ ਹੈ। ਟੋਰਾਂਟੋ ਅਤੇ ਸ਼ਿਕਾਗੋ ਦੀਆਂ ਯੂਨੀਵਰਸਿਟੀਆਂ ਦੇ ਅਰਥਸ਼ਾਸਤਰੀਆਂ ਦੇ ਵੱਲੋਂ ਕੀਤੀ ਗਈ ਇਸ ਖੋਜ ਦੇ ਵਿੱਚ ਪਤਾ ਲੱਗਿਆ ਕਿ ਜਿਹੜੇ ਅਸਥਾਈ ਵਿਦੇਸ਼ੀ ਕਾਮੇ ਸਥਾਈ ਨਿਵਾਸ ਪ੍ਰਾਪਤ ਕਰ ਲੈਂਦੇ ਨੇ, ਉਹਨਾਂ ਨੂੰ ਸਿੱਧਾ ਲਾਭ ਮਿਲਦਾ ਹੈ। ਦੋ ਹਜ਼ਾਰ ਚਾਰ ਤੋਂ ਦੋ ਹਜ਼ਾਰ ਚੌਦਾਂ ਦੇ ਦਰਮਿਆਨ Canada ਵਿੱਚ ਸਥਾਈ ਨਿਵਾਸ ਹਾਸਲ ਕਰਨ ਵਾਲੇ ਕਾਮਿਆਂ ਦੀ ਕਮਾਈ ਦੇ ਵਿੱਚ ਤਿੰਨ ਸਾਲਾਂ ਦੇ ਅੰਦਰ ਲਗਭਗ ਪੰਜ ਪੁਆਇੰਟ ਸੱਤ ਫੀਸਦੀ ਦਾ ਵਾਧਾ ਦਰਜ ਕੀਤਾ ਗਿਆ ਹੈ। ਖੋਜਕਾਰਾਂ ਮੁਤਾਬਕ ਸਥਾਈ ਨਿਵਾਸ ਮਿਲਣ ਦੇ ਨਾਲ ਕਾਮਿਆਂ ਨੂੰ ਨੌਕਰੀ ਬਦਲਣ ਦੀ ਆਜ਼ਾਦੀ ਮਿਲਦੀ ਹੈ, ਜਿਸ ਦੇ ਨਾਲ ਉਹਨਾਂ ਦੀ ਰੁਜ਼ਗਾਰ ਗਤੀਸ਼ੀਲਤਾ ਵਿੱਚ ਤੁਰੰਤ ਵਾਧਾ ਹੁੰਦਾ ਹੈ। ਅਧਿਐਨ ਦੇ ਅਨੁਸਾਰ ਤਿੰਨ ਸਾਲਾਂ ਦੇ ਵਿੱਚ ਨੌਕਰੀ ਤੋਂ ਨੌਕਰੀ ਤਬਦੀਲੀ ਦੀ ਸੰਭਾਵਨਾ ਇੱਕੀ ਫੀਸਦੀ ਤੋਂ ਵੱਧ ਵਧਾ ਹੋਇਆ ਹੈ। ਟੋਰਾਂਟੋ ਯੂਨੀਵਰਸਿਟੀ ਦੇ ਅਰਥਸ਼ਾਸਤਰ ਦੇ ਪ੍ਰੋਫੈਸਰ ਕੋਰੀ ਕ੍ਰਾਫਟ ਕਹਿੰਦੇ ਨੇ ਕਿ ਜਦੋਂ ਕਾਮਿਆਂ ਉੱਤੇ ਲਾਗੂ ਪਾਬੰਦੀਆਂ ਹਟਾਈਆਂ ਜਾਂਦੀਆਂ ਨੇ ਤਾਂ ਉਹ ਘੱਟ ਤਨਖਾਹ ਵਾਲੀਆਂ ਨੌਕਰੀਆਂ ਤੋਂ ਨਿਕਲ ਕੇ ਉੱਚ ਤਨਖਾਹ ਵਾਲੇ ਖੇਤਰਾਂ ਦੇ ਵਿੱਚ ਤੇਜ਼ੀ ਦੇ ਨਾਲ ਅੱਗੇ ਵਧਦੇ ਨੇ। ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ Canada ਦੇ ਵਿੱਚ ਮਜ਼ਦੂਰ ਘਾਟ ਵਾਲੇ ਖੇਤਰਾਂ, ਖਾਸ ਕਰਕੇ ਖੇਤੀਬਾੜੀ ਵਰਗੇ ਉਦਯੋਗ ਦੇ ਵਿੱਚ ਵਿਦੇਸ਼ੀ ਕਾਮਿਆਂ ਨੂੰ ਲਿਆਉਣ ਦੇ ਲਈ ਵਰਤਿਆ ਜਾਂਦਾ ਹੈ, ਪਰ ਘੱਟ ਤਨਖਾਹ ਵਾਲਾ ਧਾਰਾ ਹੇਠ ਆਉਣ ਵਾਲੇ ਕਾਮਿਆਂ ਦੇ ਲਈ ਸਥਾਈ ਨਿਵਾਸ ਦੇ ਰਸਤੇ ਸੀਮਤ ਅਤੇ ਮੁਕਾਬਲੇਦਾਰ ਹੁੰਦੇ ਨੇ। ਸਟੈਟਿਸਟਿਕਸ Canada ਦੇ ਅਨੁਸਾਰ ਲਗਭਗ ਹਰ ਤੀਜਾ ਅਸਥਾਈ ਵਿਦੇਸ਼ੀ ਕਾਮਾ ਆਪਣੇ ਪਹਿਲੇ ਵਰਕ ਪਰਮਿਟ ਤੋਂ ਪੰਜ ਸਾਲਾਂ ਦੇ ਅੰਦਰ ਸਥਾਈ ਨਿਵਾਸ ਪ੍ਰਾਪਤ ਕਰ ਲੈਂਦਾ ਹੈ। ਅਧਿਐਨ ਇਹ ਵੀ ਦੱਸਦਾ ਹੈ ਕਿ ਅਸਲ ਤਨਖਾਹੀ ਵਾਧਾ ਸਿਰਫ ਕੰਪਨੀਆਂ ਬਦਲਣ ਨਾਲ ਨਹੀਂ, ਸਗੋਂ ਉਦਯੋਗ ਬਦਲਣ ਨਾਲ ਵੀ ਹੁੰਦਾ ਹੈ। ਇਸ ਦਰਮਿਆਨ ਸੰਸਦੀ ਕਮੇਟੀ ਨੇ ਸਿਫਾਰਿਸ਼ ਕੀਤੀ ਹੈ ਕਿ ਓਟਵਾ ਨੂੰ ਬੰਦ ਵਰਕ ਪਰਮਿਟ ਪ੍ਰਣਾਲੀ ਨੂੰ ਖਤਮ ਕਰਕੇ ਖੇਤਰੀ ਜਾਂ ਸੈਕਟਰ ਵਿਸ਼ੇਸ਼ ਪਰਮਿਟ ਲਾਗੂ ਕਰਨੇ ਚਾਹੀਦੇ ਨੇ, ਤਾਂ ਜੋ ਕਾਮਿਆਂ ਨੂੰ ਵਧੇਰੇ ਆਜ਼ਾਦੀ ਅਤੇ ਬਿਹਤਰ ਰੁਜ਼ਗਾਰ ਮੌਕੇ ਮਿਲ ਸਕਣ। ਨਵੀਂ ਖੋਜ ਦੱਸਦੀ ਹੈ ਕਿ Canada ਵਿੱਚ ਅਸਥਾਈ ਵਿਦੇਸ਼ੀ ਕਾਮਿਆਂ ਨੂੰ ਜਦੋਂ ਸਥਾਈ ਨਿਵਾਸ ਮਿਲਦਾ ਹੈ ਤਾਂ ਉਹਨਾਂ ਦੀ ਆਰਥਿਕ ਸਥਿਤੀ ਦੇ ਵਿੱਚ ਵੱਡਾ ਸੁਧਾਰ ਆਉਂਦਾ ਹੈ। ਨਾ ਸਿਰਫ ਉਹ ਆਪਣੀ ਕਰੀਅਰ ਦੀ ਪੌੜੀ ਤੇਜ਼ੀ ਦੇ ਨਾਲ ਚੜ੍ਹਦੇ ਨੇ, ਸਗੋਂ ਉਹਨਾਂ ਦੀ ਤਨਖਾਹ ਦੇ ਵਿੱਚ ਵੀ ਵਾਧਾ ਦਰਜ ਕੀਤਾ ਜਾਂਦਾ ਹੈ। ਇਹ ਅਧਿਐਨ ਦਸੰਬਰ ਮਹੀਨੇ America ਦੀ National Bureau of Economic Research ਦੇ ਵੱਲੋਂ ਪ੍ਰਕਾਸ਼ਿਤ ਕੀਤਾ ਗਿਆ, ਜਿਸ ਦੇ ਵਿੱਚ Canada ਦੇ ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਅਧੀਨ ਜਾਰੀ ਕੀਤੇ ਜਾਣ ਵਾਲੇ ਬੰਦ ਵਰਕ ਪਰਮਿਟਾਂ ਦੇ ਪ੍ਰਭਾਵ ਦਾ ਵਿਸ਼ਲੇਸ਼ਣ ਕੀਤਾ ਗਿਆ। ਬੰਦ ਵਰਕ ਪਰਮਿਟ ਉਹ ਹੁੰਦੇ ਨੇ ਜੋ ਕਾਮਿਆਂ ਨੂੰ ਇੱਕ ਹੀ ਮਾਲਕ ਦੇ ਨਾਲ ਜੋੜ ਕੇ ਰੱਖਦੇ ਨੇ। ਇਸ ਪ੍ਰਣਾਲੀ ਦੀ ਕਿਰਤ ਵਕੀਲਾਂ, ਪ੍ਰਵਾਸੀ ਅਧਿਕਾਰ ਗਰੁੱਪਾਂ ਅਤੇ ਸੰਘੀ ਕੰਜ਼ਰਵੇਟਿਵ ਪਾਰਟੀ ਸਮੇਤ ਕਈ ਪੱਖਾਂ ਦੇ ਵੱਲੋਂ ਆਲੋਚਨਾ ਵੀ ਕੀਤੀ ਜਾ ਰਹੀ ਹੈ। ਆਲੋਚਕਾਂ ਦਾ ਕਹਿਣਾ ਹੈ ਕਿ ਇਹ ਪ੍ਰਣਾਲੀ ਕਾਮਿਆਂ ਦੇ ਨਾਲ ਦੁਰਵਿਵਹਾਰ ਨੂੰ ਵਧਾਵਾ ਦਿੰਦੀ ਹੈ ਅਤੇ ਉਜਰਤਾਂ ਨੂੰ ਦਬਾਉਂਦੀ ਹੈ। ਟੋਰਾਂਟੋ ਅਤੇ ਸ਼ਿਕਾਗੋ ਦੀਆਂ ਯੂਨੀਵਰਸਿਟੀਆਂ ਦੇ ਅਰਥਸ਼ਾਸਤਰੀਆਂ ਦੇ ਵੱਲੋਂ ਕੀਤੀ ਗਈ ਇਸ ਖੋਜ ਦੇ ਵਿੱਚ ਪਤਾ ਲੱਗਿਆ ਕਿ ਜਿਹੜੇ ਅਸਥਾਈ ਵਿਦੇਸ਼ੀ ਕਾਮੇ ਸਥਾਈ ਨਿਵਾਸ ਪ੍ਰਾਪਤ ਕਰ ਲੈਂਦੇ ਨੇ, ਉਹਨਾਂ ਨੂੰ ਸਿੱਧਾ ਲਾਭ ਮਿਲਦਾ ਹੈ। ਦੋ ਹਜ਼ਾਰ ਚਾਰ ਤੋਂ ਦੋ ਹਜ਼ਾਰ ਚੌਦਾਂ ਦੇ ਦਰਮਿਆਨ Canada ਵਿੱਚ ਸਥਾਈ ਨਿਵਾਸ ਹਾਸਲ ਕਰਨ ਵਾਲੇ ਕਾਮਿਆਂ ਦੀ ਕਮਾਈ ਦੇ ਵਿੱਚ ਤਿੰਨ ਸਾਲਾਂ ਦੇ ਅੰਦਰ ਲਗਭਗ ਪੰਜ ਪੁਆਇੰਟ ਸੱਤ ਫੀਸਦੀ ਦਾ ਵਾਧਾ ਦਰਜ ਕੀਤਾ ਗਿਆ ਹੈ। ਖੋਜਕਾਰਾਂ ਮੁਤਾਬਕ ਸਥਾਈ ਨਿਵਾਸ ਮਿਲਣ ਦੇ ਨਾਲ ਕਾਮਿਆਂ ਨੂੰ ਨੌਕਰੀ ਬਦਲਣ ਦੀ ਆਜ਼ਾਦੀ ਮਿਲਦੀ ਹੈ, ਜਿਸ ਦੇ ਨਾਲ ਉਹਨਾਂ ਦੀ ਰੁਜ਼ਗਾਰ ਗਤੀਸ਼ੀਲਤਾ ਵਿੱਚ ਤੁਰੰਤ ਵਾਧਾ ਹੁੰਦਾ ਹੈ।
ਅਧਿਐਨ ਦੇ ਅਨੁਸਾਰ ਤਿੰਨ ਸਾਲਾਂ ਦੇ ਵਿੱਚ ਨੌਕਰੀ ਤੋਂ ਨੌਕਰੀ ਤਬਦੀਲੀ ਦੀ ਸੰਭਾਵਨਾ ਇੱਕੀ ਫੀਸਦੀ ਤੋਂ ਵੱਧ ਵਾਧਾ ਹੋਇਆ ਹੈ। ਟੋਰਾਂਟੋ ਯੂਨੀਵਰਸਿਟੀ ਦੇ ਅਰਥਸ਼ਾਸਤਰ ਦੇ ਪ੍ਰੋਫੈਸਰ ਕੋਰੀ ਕ੍ਰਾਫਟ ਕਹਿੰਦੇ ਨੇ ਕਿ ਜਦੋਂ ਕਾਮਿਆਂ ਉੱਤੇ ਲਾਗੂ ਪਾਬੰਦੀਆਂ ਹਟਾਈਆਂ ਜਾਂਦੀਆਂ ਨੇ ਤਾਂ ਉਹ ਘੱਟ ਤਨਖਾਹ ਵਾਲੀਆਂ ਨੌਕਰੀਆਂ ਤੋਂ ਨਿਕਲ ਕੇ ਉੱਚ ਤਨਖਾਹ ਵਾਲੇ ਖੇਤਰਾਂ ਦੇ ਵਿੱਚ ਤੇਜ਼ੀ ਦੇ ਨਾਲ ਅੱਗੇ ਵਧਦੇ ਨੇ। ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ Canada ਦੇ ਵਿੱਚ ਮਜ਼ਦੂਰ ਘਾਟ ਵਾਲੇ ਖੇਤਰਾਂ, ਖਾਸ ਕਰਕੇ ਖੇਤੀਬਾੜੀ ਵਰਗੇ ਉਦਯੋਗ ਦੇ ਵਿੱਚ ਵਿਦੇਸ਼ੀ ਕਾਮਿਆਂ ਨੂੰ ਲਿਆਉਣ ਦੇ ਲਈ ਵਰਤਿਆ ਜਾਂਦਾ ਹੈ, ਪਰ ਘੱਟ ਤਨਖਾਹ ਵਾਲਾ ਧਾਰਾ ਹੇਠ ਆਉਣ ਵਾਲੇ ਕਾਮਿਆਂ ਦੇ ਲਈ ਸਥਾਈ ਨਿਵਾਸ ਦੇ ਰਸਤੇ ਸੀਮਤ ਅਤੇ ਮੁਕਾਬਲੇਦਾਰ ਹੁੰਦੇ ਨੇ। ਸਟੈਟਿਸਟਿਕਸ Canada ਦੇ ਅਨੁਸਾਰ ਲਗਭਗ ਹਰ ਤੀਜਾ ਅਸਥਾਈ ਵਿਦੇਸ਼ੀ ਕਾਮਾ ਆਪਣੇ ਪਹਿਲੇ ਵਰਕ ਪਰਮਿਟ ਤੋਂ ਪੰਜ ਸਾਲਾਂ ਦੇ ਅੰਦਰ ਸਥਾਈ ਨਿਵਾਸ ਪ੍ਰਾਪਤ ਕਰ ਲੈਂਦਾ ਹੈ। ਅਧਿਐਨ ਇਹ ਵੀ ਦੱਸਦਾ ਹੈ ਕਿ ਅਸਲ ਤਨਖਾਹੀ ਵਾਧਾ ਸਿਰਫ ਕੰਪਨੀਆਂ ਬਦਲਣ ਨਾਲ ਨਹੀਂ, ਸਗੋਂ ਉਦਯੋਗ ਬਦਲਣ ਨਾਲ ਵੀ ਹੁੰਦਾ ਹੈ। ਇਸ ਦਰਮਿਆਨ ਸੰਸਦੀ ਕਮੇਟੀ ਨੇ ਸਿਫਾਰਿਸ਼ ਕੀਤੀ ਹੈ ਕਿ ਓਟਵਾ ਨੂੰ ਬੰਦ ਵਰਕ ਪਰਮਿਟ ਪ੍ਰਣਾਲੀ ਨੂੰ ਖਤਮ ਕਰਕੇ ਖੇਤਰੀ ਜਾਂ ਸੈਕਟਰ ਵਿਸ਼ੇਸ਼ ਪਰਮਿਟ ਲਾਗੂ ਕਰਨੇ ਚਾਹੀਦੇ ਨੇ, ਤਾਂ ਜੋ ਕਾਮਿਆਂ ਨੂੰ ਵਧੇਰੇ ਆਜ਼ਾਦੀ ਅਤੇ ਬਿਹਤਰ ਰੁਜ਼ਗਾਰ ਮੌਕੇ ਮਿਲ ਸਕਣ। ਨਵੀਂ ਖੋਜ ਦੱਸਦੀ ਹੈ ਕਿ Canada ਵਿੱਚ ਅਸਥਾਈ ਵਿਦੇਸ਼ੀ ਕਾਮਿਆਂ ਨੂੰ ਜਦੋਂ ਸਥਾਈ ਨਿਵਾਸ ਮਿਲਦਾ ਹੈ ਤਾਂ ਉਹਨਾਂ ਦੀ ਆਰਥਿਕ ਸਥਿਤੀ ਦੇ ਵਿੱਚ ਵੱਡਾ ਸੁਧਾਰ ਆਉਂਦਾ ਹੈ। ਨਾ ਸਿਰਫ ਉਹ ਆਪਣੀ ਕਰੀਅਰ ਦੀ ਪੌੜੀ ਤੇਜ਼ੀ ਦੇ ਨਾਲ ਚੜ੍ਹਦੇ ਨੇ, ਸਗੋਂ ਉਹਨਾਂ ਦੀ ਤਨਖਾਹ ਦੇ ਵਿੱਚ ਵੀ ਵਾਧਾ ਦਰਜ ਕੀਤਾ ਜਾਂਦਾ ਹੈ। ਇਹ ਅਧਿਐਨ ਦਸੰਬਰ ਮਹੀਨੇ America ਦੀ National Bureau of Economic Research ਦੇ ਵੱਲੋਂ ਪ੍ਰਕਾਸ਼ਿਤ ਕੀਤਾ ਗਿਆ ਹੈ, ਜਿਸ ਦੇ ਵਿੱਚ Canada ਦੇ ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਅਧੀਨ ਜਾਰੀ ਕੀਤੇ ਜਾਣ ਵਾਲੇ ਬੰਦ ਵਰਕ ਪਰਮਿਟਾਂ ਦੇ ਪ੍ਰਭਾਵ ਦਾ ਵਿਸ਼ਲੇਸ਼ਣ ਕੀਤਾ ਗਿਆ। ਬੰਦ ਵਰਕ ਪਰਮਿਟ ਉਹ ਹੁੰਦੇ ਨੇ ਜੋ ਕਾਮਿਆਂ ਨੂੰ ਇੱਕ ਹੀ ਮਾਲਕ ਦੇ ਨਾਲ ਜੋੜ ਕੇ ਰੱਖਦੇ ਨੇ। ਇਸ ਪ੍ਰਣਾਲੀ ਦੀ ਕਿਰਤ ਵਕੀਲਾਂ, ਪ੍ਰਵਾਸੀ ਅਧਿਕਾਰ ਗਰੁੱਪਾਂ ਅਤੇ ਸੰਘੀ ਕੰਜ਼ਰਵੇਟਿਵ ਪਾਰਟੀ ਸਮੇਤ ਕਈ ਪੱਖਾਂ ਦੇ ਵੱਲੋਂ ਆਲੋਚਨਾ ਵੀ ਕੀਤੀ ਜਾ ਰਹੀ ਹੈ। ਆਲੋਚਕਾਂ ਦਾ ਕਹਿਣਾ ਹੈ ਕਿ ਇਹ ਪ੍ਰਣਾਲੀ ਕਾਮਿਆਂ ਦੇ ਨਾਲ ਦੁਰਵਿਵਹਾਰ ਨੂੰ ਵਧਾਵਾ ਦਿੰਦੀ ਹੈ ਅਤੇ ਉਜਰਤਾਂ ਨੂੰ ਦਬਾਉਂਦੀ ਹੈ। ਟੋਰਾਂਟੋ ਅਤੇ ਸ਼ਿਕਾਗੋ ਦੀਆਂ ਯੂਨੀਵਰਸਿਟੀਆਂ ਦੇ ਅਰਥਸ਼ਾਸਤਰੀਆਂ ਦੇ ਵੱਲੋਂ ਕੀਤੀ ਗਈ ਇਸ ਖੋਜ ਦੇ ਵਿੱਚ ਪਤਾ ਲੱਗਿਆ ਕਿ ਜਿਹੜੇ ਅਸਥਾਈ ਵਿਦੇਸ਼ੀ ਕਾਮੇ ਸਥਾਈ ਨਿਵਾਸ ਪ੍ਰਾਪਤ ਕਰ ਲੈਂਦੇ ਨੇ, ਉਹਨਾਂ ਨੂੰ ਸਿੱਧਾ ਲਾਭ ਮਿਲਦਾ ਹੈ। ਦੋ ਹਜ਼ਾਰ ਚਾਰ ਤੋਂ ਦੋ ਹਜ਼ਾਰ ਚੌਦਾਂ ਦੇ ਦਰਮਿਆਨ Canada ਵਿੱਚ ਸਥਾਈ ਨਿਵਾਸ ਹਾਸਲ ਕਰਨ ਵਾਲੇ ਕਾਮਿਆਂ ਦੀ ਕਮਾਈ ਦੇ ਵਿੱਚ ਤਿੰਨ ਸਾਲਾਂ ਦੇ ਅੰਦਰ ਲਗਭਗ ਪੰਜ ਪੁਆਇੰਟ ਸੱਤ ਫੀਸਦੀ ਦਾ ਵਾਧਾ ਦਰਜ ਕੀਤਾ ਗਿਆ ਹੈ।